ਪਿਆਰੇ ਬੱਚੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੁਣਨਖੰਡ ਯਾਨੀ ਕਿ factors ਦੇ ਬਾਰੇ ਸਮਝਾਂਗੇ। ਇਸ ਤੋਂ ਪਹਿਲਾਂ ਵਾਲੀ ਵੀਡੀਓ ਵਿੱਚ ਮੈਂ ਤੁਹਾਨੂੰ ਮਲਟੀਪਲਸ ਦੇ ਬਾਰੇ ਸਮਝਾ ਚੁੱਕੀ ਹਾਂ ਤੇ ਹੁਣ factors ਦੇ ਬਾਰੇ। ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ। ਜੇ ਪਸੰਦ ਆਈ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਜੈਸੇ ਬੱਚਿਆਂ ਨੂੰ, ਤਾਂ ਕਿ ਉਹ ਵੀ ਇਸ ਤੋਂ ਫਾਇਦਾ ਉਠਾ ਸਕਣ। ਤਾਂ ਸ਼ੁਰੂ ਕਰਦੇ ਹਾਂ factors। Factors ਕੀ ਹੁੰਦੇ ਹਨ? ਮੈਂ ਇੱਥੇ ਇੱਕ ਅੰਕ ਲੈਣੀ ਹਾਂ, ਸੰਖਿਆ ਅੱਠ ਲੈਣੀ ਹਾਂ। ਅੱਠ ਦੇ factors ਅਗਰ ਆਪ ਤੋਂ ਪੁੱਛੇ ਜਾਂਦੇ ਹਨ, ਅੱਠ ਦੇ factors ਉਹੀ ਹੋਣਗੇ ਜਿਹੜੇ ਜਿਸ ਪਹਾੜੇ ਵਿੱਚ ਆਉਂਦੇ ਹਨ। ਜਿਵੇਂ ਅੱਠ ਜਿਸ ਜਿਸ ਪਹਾੜੇ ਵਿੱਚ ਆਏਗਾ, ਉਹ ਕੀ ਹੋਏਗਾ? ਅੱਠ ਦਾ ਫੈਕਟਰ। ਜਿਵੇਂ ਇੱਕ ਦੇ ਪਹਾੜੇ 'ਚ ਅੱਠ ਆਉਂਦਾ ਹੈ, ਦੋ ਚੌਕੇ ਅੱਠ, ਦੋ ਦੇ ਪਹਾੜੇ 'ਚ ਅੱਠ ਆਉਂਦਾ ਹੈ, ਤਿੰਨ ਦੇ ਪਹਾੜੇ 'ਚ ਅੱਠ ਨਹੀਂ ਆਉਂਦਾ, ਚਾਰ ਦੂਣੀ ਅੱਠ, ਚਾਰ ਦੇ ਪਹਾੜੇ 'ਚ ਅੱਠ ਆਉਂਦਾ ਹੈ। ਇਸ ਤੋਂ ਬਾਅਦ ਪੰਜ, ਛੇ, ਸੱਤ ਤੇ ਇਸ ਤੋਂ ਬਾਅਦ ਅੱਠ, ਅੱਠ ਏਕਮ ਅੱਠ। ਯਾਨੀ ਕਿ ਜਿਹੜੇ ਇੱਕ, ਦੋ, ਚਾਰ ਤੇ ਅੱਠ ਨੇ, ਉਹ ਸਾਰੇ ਕੀ ਹਨ? ਅੱਠ ਦੇ factors। Factors ਨੂੰ ਅਸੀਂ ਦੋ ਵਿਧੀਆਂ ਰਾਹੀਂ, ਦੋ ਮੈਥਡ ਦੇ ਰਾਹੀਂ ਕੱਢ ਸਕਦੇ ਹਾਂ। ਇੱਕ ਹੈ ਗੁਣਾ ਵਿਧੀ, ਦੂਸਰਾ ਹੈ ਭਾਗ ਵਿਧੀ। ਮੈਂ ਇੱਥੇ ਇੱਕ ਹੋਰ ਸੰਖਿਆ ਲੈਣੀ ਹਾਂ ਬਾਰਾਂ। ਬਾਰਾਂ ਦੇ ਅਸੀਂ ਹੁਣ ਗੁਣਨਖੰਡ ਕੱਢਾਂਗੇ। ਬਾਰਾਂ ਦੇ ਸਾਰੇ ਗੁਣਨਖੰਡ ਕੱਢਾਂਗੇ ਆਪਾਂ। ਪਹਿਲਾਂ ਅਸੀਂ ਲੈਣੇ ਆ ਗੁਣਾ ਵਿਧੀ। ਗੁਣਾ ਵਿਧੀ ਵਿੱਚ ਦੇਖਾਂਗੇ ਹੁਣ ਅਸੀਂ ਕਿ ਬਾਰਾਂ ਕਿਸ ਕਿਸ ਪਹਾੜੇ ਵਿੱਚ ਆਉਂਦੇ ਹਨ। ਪਹਿਲਾਂ ਇੱਕ, ਇੱਕ ਬਾਰਾਂ ਬਾਰਾਂ। ਫਿਰ ਦੋ ਦੇ ਪਹਾੜੇ 'ਚ ਦੇਖੋ ਕਿੱਥੇ ਆਉਂਦਾ ਹੈ, ਦੋ ਛਿੱਕੇ ਬਾਰਾਂ, ਤਾਂ ਦੋ ਛਿੱਕੇ ਬਾਰਾਂ। ਤਿੰਨ ਦੇ ਪਹਾੜੇ 'ਚ ਬਾਰਾਂ ਆਉਂਦਾ ਹੈ, ਹਾਂਜੀ, ਤਿੰਨ ਚੌਕੇ ਬਾਰਾਂ। ਚਾਰ ਦੇ ਪਹਾੜੇ 'ਚ ਬਾਰਾਂ, ਹਾਂਜੀ, ਚਾਰ ਤੀਏ ਬਾਰਾਂ। ਫਿਰ ਇਸ ਤੋਂ ਬਾਅਦ ਪੰਜ ਦੇ ਪਹਾੜੇ 'ਚ ਬਾਰਾਂ ਆਉਂਦਾ ਹੈ, ਨਹੀਂ ਆਉਂਦਾ, ਪੰਜ ਇੱਕ ਪੰਜ, ਪੰਜ ਦੂਣੀ ਦਸ, ਪੰਜ ਤੀਏ ਪੰਦਰਾਂ, ਬਾਰਾਂ ਨਹੀਂ ਆਇਆ। ਛੇ ਦੇ ਪਹਾੜੇ 'ਚ, ਹਾਂਜੀ, ਛੇ ਦੇ ਪਹਾੜੇ 'ਚ ਵੀ ਆਉਂਦਾ ਹੈ, ਛੇ ਦੂਣੀ ਬਾਰਾਂ। ਸੱਤ ਦੇ ਪਹਾੜੇ 'ਚ ਬਾਰਾਂ ਨਹੀਂ ਆਉਂਦਾ, ਅੱਠ ਦੇ ਪਹਾੜੇ 'ਚ ਬਾਰਾਂ ਨਹੀਂ ਆਉਂਦਾ, ਨੌ ਦੇ ਪਹਾੜੇ 'ਚ ਬਾਰਾਂ ਨਹੀਂ ਆਉਂਦਾ, ਦਸ ਦੇ ਪਹਾੜੇ 'ਚ ਵੀ ਬਾਰਾਂ ਨਹੀਂ ਆਉਂਦਾ। ਇਸ ਤੋਂ ਬਾਅਦ ਗਿਆਰਾਂ, ਗਿਆਰਾਂ ਦੇ ਪਹਾੜੇ 'ਚ ਵੀ ਬਾਰਾਂ ਨਹੀਂ ਆਉਂਦਾ। ਫਿਰ ਲਾਸਟ ਸਾਡੇ ਪਾਸ ਰਹਿ ਗਿਆ ਬਾਰਾਂ, ਬਾਰਾਂ ਇੱਕ ਬਾਰਾਂ। ਤਾਂ ਇਹ ਸਨ ਭਾਗ ਵਿਧੀ ਦੇ ਰਾਹੀਂ ਬਾਰਾਂ ਸਭ ਤੋਂ ਜੋ ਵੀ ਸੰਖਿਆ ਸਾਨੂੰ ਦਿੱਤੀ ਜਾਂਦੀ ਹੈ, ਉਸ ਦਾ ਸਭ ਤੋਂ ਛੋਟਾ ਗੁਣਨਖੰਡ ਇੱਕ ਹੋਏਗਾ ਤੇ ਸਭ ਤੋਂ ਬੜਾ ਗੁਣਨਖੰਡ ਉਹ ਜਿਹੜੀ ਸੰਖਿਆ ਸਾਨੂੰ ਦਿੱਤੀ ਗਈ ਹੈ, ਉਹ ਆਪ ਹੋਏਗੀ। ਤਾਂ ਇਹ ਸਾਰੇ ਗੁਣਨਖੰਡ ਨੇ। ਇੱਥੇ ਹੁਣ ਗੁਣਖੰਡਾਂ ਦੀ ਦੁਹਰਾਈ ਹੋ ਰਹੀ। ਦੇਖੋ, ਇੱਕ, ਦੋ, ਤਿੰਨ, ਚਾਰ, ਛੇ, ਬਾਰਾਂ। ਇੱਧਰ ਦੇਖੋ, ਇੱਕ, ਦੋ, ਤਿੰਨ, ਚਾਰ, ਛੇ, ਬਾਰਾਂ। ਇਸ ਦਾ ਭਾਵ ਇਹ ਹੈ ਕਿ ਇਸ ਤੋਂ ਬਾਅਦ ਗੁਣਖੰਡ ਹੋਰ ਨਹੀਂ ਬਣਨਗੇ। ਤਾਂ ਬਾਰਾਂ ਦੇ ਗੁਣਨਖੰਡ ਕੀ ਹੋਏ? ਭਾਗ ਵਿਧੀ ਰਾਹੀਂ ਆਪਾਂ ਨੇ ਕਰ ਲਿਆ ਹੈ। ਇੱਕ, ਦੋ, ਤਿੰਨ, ਚਾਰ, ਛੇ, ਬਾਰਾਂ। ਇਹ ਗੁਣਾ ਵਿਧੀ ਰਾਹੀਂ ਸਾਨੂੰ ਪਤਾ ਲੱਗ ਗਿਆ ਇਹ ਬਾਰਾਂ ਦੇ ਗੁਣਨਖੰਡ ਨੇ। ਹੁਣ ਅਸੀਂ ਭਾਗ ਵਿਧੀ ਰਾਹੀਂ, ਭਾਗ ਵਿਧੀ ਵਿੱਚ ਅਸੀਂ ਹਰ ਇੱਕ ਪਹਾੜੇ ਨਾਲ ਬਾਰਾਂ ਦੀ ਸੰਖਿਆ ਨੂੰ ਭਾਗ ਕਰਾਂਗੇ ਤੇ ਚੈੱਕ ਕਰਾਂਗੇ ਕਿ ਉਹ ਪੂਰਾ ਪੂਰਾ ਡਿਵਾਈਡ ਹੋ ਰਿਹਾ ਕਿ ਨਹੀਂ। ਜੇ ਪੂਰਾ ਪੂਰਾ ਡਿਵਾਈਡ ਹੋ ਰਿਹਾ ਹੈ, ਭਾਗ ਹੋ ਰਿਹਾ ਹੈ, ਤਾਂ ਉਹ ਦਿੱਤੀ ਹੋਈ ਸੰਖਿਆ ਦਾ ਕੀ ਹੈ? ਫੈਕਟਰ। ਜੇ ਰਿਮਾਈਂਡਰ ਪਿੱਛੇ ਬਚ ਰਿਹਾ ਹੈ, ਤਾਂ ਉਹ ਦਿੱਤੀ ਹੋਈ ਸੰਖਿਆ ਦਾ ਫੈਕਟਰ ਭਾਵ ਗੁਣਨਖੰਡ ਨਹੀਂ ਹੈ। ਅਸੀਂ ਸ਼ੁਰੂ ਕਰਦੇ ਹਾਂ ਇੱਕ ਤੋਂ। ਬਾਰਾਂ ਨੂੰ ਪਹਿਲਾਂ ਇੱਕ ਨਾਲ ਭਾਗ ਕਰਕੇ ਦੇਖਦੇ ਹਾਂ। ਇੱਕ ਇੱਕ ਇੱਕ, ਦੋ ਉਤਾਰਿਆ, ਇੱਕ ਦੂਨੀ ਦੂਨੀ, ਰਿਮਾਈਂਡਰ ਜ਼ੀਰੋ। ਇਸ ਤੋਂ ਬਾਅਦ ਬਾਰਾਂ ਨੂੰ ਦੋ ਨਾਲ, ਦੋ ਛਿਕੇ ਬਾਰਾਂ, ਰਿਮਾਈਂਡਰ ਜ਼ੀਰੋ। ਬਾਰਾਂ ਨੂੰ ਤਿੰਨ ਨਾਲ, ਤਿੰਨ ਚੌਕੇ ਬਾਰਾਂ, ਰਿਮਾਈਂਡਰ ਜ਼ੀਰੋ। ਬਾਰਾਂ ਨੂੰ ਚਾਰ ਨਾਲ, ਚਾਰ ਤੀਏ ਬਾਰਾਂ, ਰਿਮਾਈਂਡਰ ਜ਼ੀਰੋ। ਹੁਣ ਬਾਰਾਂ ਨੂੰ ਪੰਜ ਨਾਲ, ਪੰਜ ਦੂਨੀ ਦਸ, ਰਿਮਾਈਂਡਰ ਦੋ। ਬਾਰਾਂ ਨੂੰ ਛੇ ਨਾਲ, ਛੇ ਦੂਨੀ ਬਾਰਾਂ, ਰਿਮਾਈਂਡਰ ਜ਼ੀਰੋ। ਹੁਣ ਬਾਰਾਂ ਨੂੰ ਕਰਾਂਗੇ ਸੱਤ ਨਾਲ, ਸੱਤ ਏਕਮ ਸੱਤ, ਬਾਰਾਂ ਚੋਂ ਸੱਤ ਕੱਢੇ ਪੰਜ, ਰਿਮਾਈਂਡਰ। ਬਾਰਾਂ ਨੂੰ ਅੱਠ ਨਾਲ, ਅੱਠ ਏਕਮ ਅੱਠ, ਬਾਰਾਂ ਚੋਂ ਅੱਠ ਕੱਢੇ ਚਾਰ, ਤਾਂ ਰਹਿ ਗਿਆ ਰਿਮਾਈਂਡਰ ਚਾਰ। ਇਸ ਤੋਂ ਅੱਗੇ ਨਹੀਂ ਡਿਵਾਈਡ ਹੋ ਰਿਹਾ। ਬਾਰਾਂ ਨੂੰ ਨੌਂ ਨਾਲ, ਨੌਂ ਏਕਮ ਨੌਂ, ਬਾਰਾਂ ਚ ਨੌਂ ਕੱਢੇ ਤਿੰਨ, ਰਿਮਾਈਂਡਰ। ਬਾਰਾਂ ਨੂੰ ਹੁਣ ਦਸ ਨਾਲ ਕਰਾਂਗੇ, ਦਸ ਏਕਮ ਦਸ, ਰਿਮਾਈਂਡਰ ਦੋ। ਇਸ ਤੋਂ ਬਾਅਦ ਬਾਰਾਂ ਨੂੰ ਗਿਆਰਾਂ ਨਾਲ, ਗਿਆਰਾਂ ਏਕਮ ਗਿਆਰਾਂ, ਰਿਮਾਈਂਡਰ ਇੱਕ। ਬਾਰਾਂ ਨੂੰ ਬਾਰਾਂ ਨਾਲ, ਘਟੋ ਜ਼ੀਰੋ, ਯਾਨੀ ਕਿ ਰਿਮਾਈਂਡਰ ਇੱਥੇ ਕੁਝ ਨਹੀਂ। ਹੁਣ ਬੱਚਿਓ, ਆਪਾਂ ਨੇ ਬਾਰਾਂ ਲਾਸਟ ਆਪਣੀ ਸੰਖਿਆ, ਕਿਉਂਕਿ ਬਾਰਾਂ ਜਿਹੜੀ ਦਿੱਤੀ ਹੋਈ ਸੰਖਿਆ ਹੈ ਉਸ ਤੋਂ ਵੱਡਾ ਰਿਮਾਈਂਡਰ ਨਹੀਂ ਹੋ ਸਕਦਾ, ਸੌਰੀ, ਬਾਰਾਂ ਤੋਂ ਵੱਡਾ ਕੋਈ ਫੈਕਟਰ ਨਹੀਂ ਹੋ ਸਕਦਾ, ਦਿੱਤੀ ਹੋਈ ਸੰਖਿਆ ਤੋਂ ਵੱਡਾ ਫੈਕਟਰ ਨਹੀਂ ਹੋਏਗਾ। ਤਾਂ ਹੁਣ ਦੇਖੋ, ਜਿੱਥੇ ਰਿਮਾਈਂਡਰ ਜ਼ੀਰੋ ਹੈ ਉਹ ਸਾਰੇ ਕੀ ਨੇ? ਬਾਰਾਂ ਦੇ ਫੈਕਟਰ। ਇੱਕ, ਦੋ, ਤਿੰਨ, ਚਾਰ, ਪੰਜ ਦੇ ਨੀਚੇ ਦੋ ਬਚ ਰਿਹਾ ਹੈ ਰਿਮਾਈਂਡਰ, ਇਸ ਕਰਕੇ ਇਹ ਬਾਰਾਂ ਦਾ ਫੈਕਟਰ ਨਹੀਂ ਹੈ। ਛੇ ਫੈਕਟਰ ਹੈ। ਸੱਤ ਸੱਤ ਨਾਲ ਜੋ ਡਿਵਾਈਡ ਕੀਤਾ ਤਾਂ ਪੰਜ ਰਿਮਾਈਂਡਰ, ਇਹ ਫੈਕਟਰ ਨਹੀਂ ਹੈ। ਅੱਠ ਵੀ ਫੈਕਟਰ ਨਹੀਂ ਹੈ ਕਿਉਂਕਿ ਰਿਮਾਈਂਡਰ ਚਾਰ ਹੈ। ਨੌਂ ਵੀ ਫੈਕਟਰ ਨਹੀਂ ਹੈ, ਦਸ ਵੀ ਫੈਕਟਰ ਨਹੀਂ ਹੈ, ਗਿਆਰਾਂ ਵੀ ਫੈਕਟਰ ਨਹੀਂ ਹੈ, ਬਾਰਾਂ ਫੈਕਟਰ ਹੈ। ਤਾਂ ਬਾਰਾਂ ਦੇ factors, ਬਾਰਾਂ ਦੇ ਗੁਣਨਖੰਡ, ਪੰਜਾਬੀ ਚ ਆਪਾਂ ਗੁਣਨਖੰਡ ਕਹਿੰਦੇ ਹਾਂ, ਇੰਗਲਿਸ਼ ਚ factors. ਮੈਂ ਇੰਗਲਿਸ਼ ਚ ਨਾਲ ਤਾਂ ਦੱਸ ਰਹੀ ਹਾਂ, ਜਿਹੜੇ ਪੰਜਾਬੀ ਵਾਲੇ ਬੱਚੇ ਹੈ ਉਹ ਜਦੋਂ ਤੁਸੀਂ ਫੈਕਟਰ ਵਰਡ ਸੁਣੋ ਤਾਂ ਕਨਫਿਊਜ਼ ਨਾ ਹੋ ਵੀ ਕਿਹੜੇ ਨੇ, ਕੀ ਚੀਜ਼ ਹੁੰਦੀ ਹੈ ਇਹ, ਤੁਹਾਨੂੰ ਇਸ ਬਾਰੇ ਵੀ ਪਤਾ ਹੋਣਾ ਚਾਹੀਦਾ ਹੈ। ਤਾਂ ਇੱਕ, ਦੋ, ਤਿੰਨ, ਚਾਰ, ਛੇ ਤੇ ਬਾਰਾਂ, ਇਹ ਸਾਰੇ ਕੀ ਨੇ? ਬਾਰਾਂ ਦੇ factors.